ਇਹ ਜੋ ਤੁਸੀਂ ਪ੍ਰੇਮੀ ਜੋੜਾ ਦੇਖ ਰਹੇ ਹੋ, ਇਹਨਾਂ ਦੀ ਜੋ ਵੀਡੀਓ ਆ 7 ਮਿੰਟ ਤੇ 11 ਸਕਿੰਟ ਦੀ, ਉਹ ਬੜੀ ਵਾਇਰਲ ਹੋ ਰਹੀ ਆ। ਹਰੇਕ ਬੜੇ ਮਜ਼ਾਕੀਆ ਅੰਦਾਜ਼ ਨਾਲ ਕਹਿ ਰਿਹਾ ਕਿ ਮੈਰੀ ਕੌਣ ਆ, ਤੂੰ ਮੈਰੀ ਨੂੰ ਜਾਣਦਾ? ਬੜਾ ਨਾਮ ਮਸ਼ਹੂਰ ਹੋਇਆ ਮੈਰੀ ਦਾ ਸੋਸ਼ਲ ਮੀਡੀਆ ਉੱਪਰ, ਪਰ ਹੁਣ ਇਸ ਦੇ ਵਿੱਚ ਇੱਕ ਨਵਾਂ ਮੋੜ ਆਇਆ। ਪਹਿਲਾਂ ਬੜਾ ਇੰਟਰਵਿਊ ਕੀਤਾ ਕੁੜੀ ਨਾਲ, ਕੁੜੀ ਨੇ ਕਿਹਾ ਵੀ ਕਿ ਮੇਰੇ ਨਾਲ ਗਲਤ ਹੋਇਆ, ਮੈਨੂੰ ਦਾਰੂ ਪਿਆ ਕੇ ਮੇਰੇ ਨਾਲ ਜੋ ਧੱਕਾ ਹੋਇਆ, ਮੈਨੂੰ ਤਾਂ ਪਤਾ ਹੀ ਨਹੀਂ ਸੀ, ਮੈਂ ਤਾਂ ਹੋਸ਼ ਦੇ ਵਿੱਚ ਨਹੀਂ ਸੀ, ਕੀ ਹੋ ਰਿਹਾ ਮੇਰੇ ਨਾਲ। ਤੇ ਉਹ ਆਪਣੀ ਸਾਰੀ ਗੱਲ ਤੋਂ ਮੁੱਕਰ ਗਈ ਤੇ ਸਾਰਾ ਦੋਸ਼ ਉਸ ਮੁੰਡੇ, ਜਿਸ ਦਾ ਨਾਮ ਮੈਰੀ ਆ, ਉਸ ਦੇ ਉੱਪਰ ਲਾ ਦਿੱਤਾ। ਤੇ ਕੁੜੀ ਦੇ ਭਰਾ ਦਾ ਵੀ ਕਹਿਣਾ ਕਿ ਲੋਕ ਉਸ ਨੂੰ ਬੜਾ ਤੰਗ ਪਰੇਸ਼ਾਨ ਕਰਦੇ ਆ, ਉਹ ਵਿਆਹ ਦੇ ਵਿੱਚ ਜੋ ਪੈਸੇ ਇਕੱਠੇ ਕਰਨ ਵਾਲੇ ਆ ਉਹਨਾਂ ਦੇ ਨਾਲ ਕੰਮ ਤੇ ਲੱਗਿਆ। ਉਹ ਕਹਿੰਦਾ ਜਦੋਂ ਮੈਂ ਕਿਤੇ ਜਾਣਾ ਤਾਂ ਸਾਰੇ ਮੈਨੂੰ ਮੈਰੀ ਮੈਰੀ ਕਹਿ ਕੇ ਬੜਾ ਤੰਗ ਪਰੇਸ਼ਾਨ ਕਰਦੇ ਆ। ਉਸ ਕੁੜੀ ਨੇ ਵੀ ਜੋ ਸਾਰਾ ਦੋਸ਼ ਆ ਉਸ ਮੁੰਡੇ ਸਿਰ ਲਾ ਦਿੱਤਾ ਤੇ ਉਸ ਮੁੰਡੇ ਦਾ ਅੱਗੋਂ ਬਿਆਨ ਆਇਆ ਕਿ ਇਹ ਮੈਨੂੰ ਤੰਗ ਕਰਦੀ ਸੀ, ਮੇਰੇ ਨਾਲ ਜੋ ਇਸ ਨੇ ਧੱਕਾ ਕੀਤਾ, ਮੇਰਾ ਕੋਈ ਕਸੂਰ ਨਹੀਂ, ਇਹ ਮੈਨੂੰ ਆਪ ਆਪਣੇ ਕੋਲ ਬੁਲਾਉਂਦੀ ਸੀ। ਲੋਕ ਇਹਨਾਂ ਦੋਹਾਂ ਬਾਰੇ ਚੰਗੀ ਤਰ੍ਹਾਂ ਜਾਣਦੇ ਆ, ਕਿਉਂਕਿ ਜੋ ਕੁੜੀ ਸੀ ਉਹ ਵਿਆਹੀ ਵੀ ਸੀ, ਉਸਦੇ ਤਿੰਨ ਬੱਚੇ ਸੀ, ਪਰ ਫਿਰ ਵੀ ਉਸਨੇ ਕਿਹਾ ਕਿ ਮੈਨੂੰ ਘਰਦਿਆਂ ਨੇ ਧੱਕੇ ਨਾਲ ਵਿਆਹਤਾ। ਬਾਅਦ ਦੇ ਵਿੱਚ ਮੁੱਕਰ ਗਈ ਕਿ ਇਸ ਮੁੰਡੇ ਨੇ ਹੀ ਮੇਰੇ ਨਾਲ ਧੱਕਾ ਕੀਤਾ। ਇਹ ਸਾਰਿਆਂ ਨੂੰ ਪਤਾ ਕਿ ਬਾਅਦ ਦੇ ਵਿੱਚ ਜਦੋਂ ਕੋਈ ਅਜਿਹੀ ਗੱਲ ਹੁੰਦੀ ਆ ਤਾਂ ਉਸ ਦਾ ਹਸ਼ਰ ਟਿਕਾਣਾ ਕੀ ਹੁੰਦਾ, ਉਹ ਆਪਣੇ ਵਾਅਦੇ ਤੋਂ ਮੁੱਕਰ ਜਾਂਦੇ ਆ ਤੇ ਸਾਰਾ ਇਲਜ਼ਾਮ ਜੋ ਆ ਉਹ ਮੈਰੀ ਦੇ ਸਿਰ ਲਾ ਦਿੱਤਾ। ਤੇ ਸੋਸ਼ਲ ਮੀਡੀਆ ਉੱਪਰ ਜੋ ਲੋਕਾਂ ਨੇ ਇਹਨਾਂ ਦਾ ਹਾਲ ਕੀਤਾ ਉਹ ਕਿਸੇ ਤੋਂ ਗੁੱਝਾ ਨਹੀਂ ਰਿਹਾ। ਕਮੈਂਟਾਂ ਦੇ ਵਿੱਚ ਲੋਕਾਂ ਨੇ ਬੜੀਆਂ ਇਹਨਾਂ ਨੂੰ ਲਾਹਨਤਾਂ ਪਾਈਆਂ।